ਇਹ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਨੂੰ ਲੈ ਕੇ ਭਾਜਪਾ ਹੋਰ ਮਜ਼ਬੂਤ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਗੁਰੂ ਘਰ ਦੇ ਹੁੰਦਾ ਸਾਰੇ ਭਾਜਪੀ ਦੇ ਨੇਤਾगण ਇੱਕ ਮਾਨਕ ਨਾਮ ਲੈਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ ਉਹਦੇ ਰੂਪ ਚ ਆਏ ਆ ਨਾ ਕਿਸੇ ਨੇਤਾ ਦੇ ਰੂਪ ਚ ਆਏ ਆ ਨਾ ਕਿਸੇ ਹੋਰ ਰੂਪ ਦੇ ਰੂਪ ਚ ਆਏ ਆ ਅਸੀਂ ਨਵਾਨੇ ਜੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ਟ ਨਿਭਾਇਆ ਸਾਰਿਆਂ ਨੇ ਔਰ ਵਾਹਿਗੁਰੂ ਜੀ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ ਚ ਰਹੇ ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ ਚ ਰਹੇ ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਅੱਠ ਈਮੇਲ ਆ ਚੁੱਕੀਆਂ ਤੰਕੀਬ ਭਰੀਆਂ ਹੋਣੇ ਤੱਕ ਪ੍ਰਸ਼ਾਸਨ ਵੱਲੋਂ ਇੱਕ ਬੰਦੇ ਨੇ ਜ਼ਰੂਰ ਕੁਝ ਕਿਸੇ ਰਸਤੇ ਲਿਆ ਗਿਆ ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਐਸਾ ਹੈ ਕਿ ਜਿਸ ਦਿਨ ਇਹ ਮੇਲ ਆ ਰਹੀਆਂ ਹਨ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ ਕੇਂਦਰ ਤੋਂ ਸੁਨੇਹਾ ਆਣ ਤੋਂ ਬਾਅਦ श्वेत मलिक जी ਨਾਲ ਮੈਂ ਗੱਲਬਾਤ ਕੀਤੀ ਔਰ ਇਹ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ ਦੇਖੋ ਸਾਡੇ ਲਈ ਇਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ ਲੇਕਿਨ ਅਫਸੋਸ ਇਹ ਆਂਦਾ ਹੈ ਕਿ ਜਿਨ੍ਹਾਂ ਲੋਕ ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ ਗੁਰੂ ਘਰੋਂ ਬਾਹਰ ਨਿਕਲੇ ਆ ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਹੇ ਹਾਂ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ ਉਹ ਨਹੀਂ ਪਿਆ ਸਰਕਾਰ 3 ਦਿਨਾਂ ਬਾਅਦ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚੰਦੀ ਹੈ ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਧੂਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਦੀ ਦੁਨੀਆ ਦੇ ਅੰਦਰ ਨਾਨਕ ਨਾਮ ਲੈਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਗੇ ਤੇ ਨਤਮਸਤਕ ਹੁੰਦੇ ਨੇ ਉਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੇਖੀ ਮੇਰਾ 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 ਇਹਦੇ ਚ ਕਹਿਣਾ ਹੈ ਮੈਂ ਕੱਲ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ ਇਥੋਂ ਦੀਆਂ ਪਰੰਪਰਾਵਾਂ ਇਹਦਾ ਪਾਲਣ ਕਰਦੇ ਹੋਏ ਅਸੀਂ ਇਹਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ ਔਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ ਖੁੱਲੇ ਮਨ ਨਾਲ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ ਜਿਸ ਪ੍ਰਕਾਰ ਦੀ ਚਾਹੀਦੀ ਹੈ ਕਿਉਂਕਿ ਇਹ ਤੇ ਫੇਲ ਹੋ ਹੀ ਚੁੱਕੇ ਨੇ ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੱਲ ਪਰਸੋ ਕਹਿ ਰਹੇ ਸੀ ਫੜ ਲਿਆ ਕੱਲ ਇੱਕ ਮੇਲ ਹੋਰ ਆ ਗਈ ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਅਹੰਕਾਰ ਛੱਡਣਾ ਚਾਹੀਦਾ ਹੈ ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਤੁਨੀਆ ਮਰਿਆਦਾਵਾਂ ਨੂੰ ਧਿਆਨ ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਆ ਉਹ ਕਰਨੇ ਚਾਹੀਦੇ ਹਨ ਪ੍ਰਤਾਪ ਬਾਜਵਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਖੁਦ ਆ ਕੇ ਸੰਗਤ ਨੂੰ ਸੁਰੱਖਿਆ ਦਾ ਤੋਸਾ ਦੇਣਾ ਚਾਹੀਦਾ ਹੈ ਚਲੋ ਮੈਂ ਤਾਂ ਨਹੀਂ ਹੁਣ ਉਹਨਾਂ ਨੂੰ ਸੱਜ ਬੁੱਧੀ ਤਾਂ ਪਹਿਲੇ ਦਿਨ ਹੀ ਆ ਜਣੀ ਚਾਹੀਦੀ ਸੀ ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਲੇਕਿਨ ਮਹਾਰਾਜ ਜੀ ਦੇ ਘਰ ਆਣ ਚ ਉਹ ਅਜ ਵੀ ਚਾਰ ਪੰਜ ਦਿਨ ਲੱਗ ਗਏ ਉਹਨਾਂ ਦੇ ਸਾਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ ਕਿਉਂਕਿ ਇਹਨਾਂ ਨੇ ਇੱਕ ਦੋ ਦਿਨ ਛੁਪਾ ਕੇ ਰੱਖੀ ਹੈ ਜਿਸ ਦਿਨ ਇਹ ਖਬਰ ਅਖਬਾਰਾਂ ਚਾਹੀਏ ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਦੇ ਕੇ ਆਓ ਐਚਐਮ ਸਾਹਿਬ ਦਾ ਸੰਦੇਸ਼ ਦੇ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਘਰ ਦੇ ਜਿਸ ਤਰੀਕੇ ਨਾਲ ਗੁਰੂ ਘਰ ਦੀ ਸਾਡੀ ਸੇਵਾ ਲੱਗਣ ਦੀ ਲਾਈ ਜਾਏਗੀ ਅਸੀਂ ਉਹਨੂੰ ਪੂਰਾ ਕਰਾਂਗੇ ਸੋ ਦੇਖਦੇ ਆ ਸੀਐਮ ਕੀ ਕਰਦੇ ਨੇ ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ ਮੇਰਾ ਇਹ ਕਹਿਣਾ ਕਿ ਅੱਜ ਨਾ ਮੈਂ ਮੈਂ ਇਹ ਰਿਹਾ ਕਿ ਅੱਜ ਮੈਂ ਗੁਰੂ ਘਰ ਤੇ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਸਮਰਥਾ ਦੇ ਸਾਡੀ ਪਾਰਟੀ ਦੇ ਕੀ ਕਾਰਕਿਰਤਾ ਨੂੰ ਸਾਡੇ ਨੇਤਾਵਾਂ ਨੂੰ ਤਰੁਣ ਜੀ ਦੇਖੋ ਸਪੈਸ਼ਲ ਆਏ ਨੇ ਬਾਦਲ ਸਾਹਿਬ ਖੜੇ ਨੇ ਸ਼ਵੇਤ ਜੀ ਖੜੇ ਨੇ ਮੇਰੀ ਪਾਰਟੀ ਦੇ ਪੂਰੇ ਲੋਕ ਨਤਮਸਤਕ ਹੋਣ ਆਏ ਨੇ ਕਿ ਪੰਜਾਬ ਦੀ ਬਿਹਤਰੀ ਦੇ ਅੰਦਰ ਸਾਡੀ ਭੂਮਿਕਾ বাইগুরু সুনিশ্চিত করে